ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਹੈ ਬਾਈ ਜੀ। ਬਾਈ ਜੀ ਉਹਨਾਂ ਦਾ ਵਪਾਰ ਲਾਈਨ ਦਾ ਕੰਮ ਆ, ਰੂਟੀਨ 'ਚ ਹੀ ਬਾਈ ਜੀ ਉਹਨਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਪੈਂਦੀਆਂ ਰਹਿੰਦੀਆਂ ਬਾਈ ਜੀ। ਤੇ ਸੂਈ ਸਵਾਈ ਬਹੁਤ ਸੋਹਣੀ ਸੁਨੱਖੀ ਵੈੜ ਲੈ ਕੇ ਤੁਹਾਡੇ ਲਈ ਆਏ ਆ ਬਾਈ ਜੀ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਹੈ, ਸਨ ਆਫ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ ਬਾਈ, ਤੇ ਕੀ ਡਿਟੇਲ ਆ ਜੀ ਇਹਦੀ ਵੈੜ ਦੀ?
ਇਹ ਵੀਰੇ ਦੂਜਾ ਸੂਆ ਵੈੜ ਸੂਈ ਹੈ।
ਹਾਂਜੀ।
ਤੇ ਅੱਜ ਸਵੇਰੇ ਸੂਈ ਹੈ।
ਹਾਂਜੀ।
ਜੇਰ ਜਰੂਰ ਕੰਪਲੀਟ ਪਾ ਦੀ ਹੋਵੇ, ਲਿਫਾਫੇ 'ਚ ਰੱਖੀ ਹੋਈ ਹੈ।
ਠੀਕ ਹੈ ਬਾਈ। ਜੇਰ ਬਾਈ ਜੀ ਹੁਣੀ ਆਵੇ ਲਿਫਾਫੇ 'ਚ ਪਾ ਕੇ ਬਾਈ ਜੀ ਰੱਖੀ ਬੈਠੇ ਆ। ਜੇਰ ਪੈ ਗਈ ਆ ਕਰਮਾਂ ਵਾਲੀ ਦੀ, ਕੰਪਲੀਟ ਆ ਜਮਾਂ। ਤੇ ਕੀ ਦਿੱਤਾ ਬਾਈ ਜੀ ਇਹਨੇ?
ਇਹਦੇ ਮਗਰ ਵੱਛਾ ਵੀਰੇ, ਜਰਸੀ ਦਾ ਸੀਮਨ ਲੱਗਿਆ ਸੀਗਾ।
ਹਾਂਜੀ।
ਤੇ ਵੱਛਾ ਦਿੱਤਾ।
ਵੱਛਾ ਦਿੱਤਾ ਜੀ।
ਹਾਂ, ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂਗਾ ਵੈੜ ਦਾ।
ਠੀਕ ਹੈ ਬਾਈ।
ਠੰਡੀ ਸੀਲ ਇੰਨੀ ਕੁ ਜ਼ਿਆਦੇ ਆ।
ਠੀਕ ਹੈ ਜੀ।
ਹਾਂ, ਬੈਠਾ ਹੀ ਮਾਰੀ ਆ ਧਾਰਾਂ।
ਲਓ ਬਾਈ ਜੀ, ਸੀਲ ਠੰਡੀ ਆ ਵੈੜ। ਬਾਈ ਜੀ ਨੇ ਬੱਚਾ ਵੀ ਨਹੀਂ ਛੱਡਿਆ, ਬੱਚਾ ਉਹ ਖੜਾ, ਧਾਰਾਂ ਮਾਰਨ ਲੱਗ ਗਏ ਆ ਪੁੱਠੇ ਪਾਸੇ ਹੀ ਬਹਿ ਕੇ।
ਨਹੀਂ ਬੈਠਾ।
ਧਾਰਾਂ ਸੋਹਣੀਆਂ ਬਾਈ ਜੀ, ਵਧੀਆ ਸਾਫ, ਕੋਈ ਭੂਰ ਨਹੀਂ, ਛਿੱਟਾ ਨਹੀਂ, ਸੋਹਣੀਆਂ ਧਾਰਾਂ ਚਾਰੇ ਬਾਈ ਜੀ, ਚਾਰ ਹੀ ਥਾਣਾ।
ਠੰਡੀ ਫੁੱਲ ਗਾਰੰਟੀ ਹੋਊ ਵੀਰੇ, ਪੂਰੀ ਠੰਡੀ ਵੈੜ ਆ।
ਹਾਂਜੀ ਬਾਈ ਜੀ, ਸੀਲ ਠੰਡੀ ਦੀ ਬਾਈ ਜੀ ਇਹਦੇ ਫੁੱਲ ਗਾਰੰਟੀ ਹੈ, ਨਿਆਣਾ ਨਹੀਂ ਪਾਇਆ, ਪੁੱਠੇ ਪਾਸੇ ਪੈ ਗਏ।
ਬਾਕੀ ਫਾਰਮ ਦੀ ਵੈੜ ਆ, ਪੂਰੀ ਵੱਡੀ ਵੈੜ ਆ।
ਫਾਰਮ ਦੀ ਵਹਿੜ ਆ ਬਾਈ ਜੀ ਇਹਦੇ, ਵੱਡੀ ਪੂਰੀ ਫਾਰਮ ਚੋਂ ਆਈ ਆ ਜੀ।
ਐ ਨਹੀਂ ਵੀ ਜਿੱਧਰ ਦੀ ਮਰਜ਼ੀ ਬੈਠਾ ਰਹੇ ਬਾਈ।
ਕਿੰਨਾ ਕੁ? ਹਾਂਜੀ ਬਾਈ, ਸਿੱਧੇ ਪੁੱਠੇ ਪਾਸੇ ਬਾਈ ਜੀ, ਇੱਧਰ ਦੀ ਮਰਜ਼ੀ ਬਹਿ ਕੇ ਚਵਾਈ ਕਰ ਸਕਦੇ ਆ। ਸੀਲ ਸਾਊ ਆ।
ਬਾਕੀ ਬਾਈ ਜਿਹੜੇ ਬੰਦੇ ਤੋਂ ਆਪਾਂ ਲਈ ਐ, ਉਹ ਕਹਿੰਦੇ ਸਾਡਾ 28 29 ਕਿਲੋ ਦੁੱਧ ਚੋਇਆ ਵਾ, ਪਰ ਦੁੱਧ ਆਪਦੀ ਸਮਝ ਨਾਲ ਲਵੇ ਜਿਹੜੇ ਬੰਦੇ ਨੇ ਲੈਣੀ ਆ ਵੇਖ ਕੇ।
ਕਿੰਨਾ ਕੁ ਦੁੱਧ ਪਾ ਦੂ ਬਾਈ ਜੀ? ਹਾਂਜੀ ਹਾਂਜੀ, 25-26 ਕਿਲੋ ਦਾ ਪਾਉਣ ਦਾ ਹੱਕ ਹੈਗਾ ਵੀ ਹੈਗਾ।
ਪੋਲੇ ਹੱਥ ਨਾਲ ਵੀਰੇ, ਪੋਲੇ ਹੱਥ ਨਾਲ ਦੇਈ ਜਾਊਗੀ ਨਾ ਤਾਂ।
ਹਾਂਜੀ ਹਾਂਜੀ, ਲੇਵਾ ਲੂਆ ਕਰਮ ਵਾਲੀ ਦਾ ਬਹੁਤ ਤਿਆਰ ਆ ਜੀ।
ਬਹੁਤ ਚੰਗੀ ਬਣੀ ਹੋਈ ਹੈ ਵੈੜ।
ਹਾਂਜੀ, ਥਣ ਬਹੁਤ ਚੰਗਾ ਲੱਗਾ ਜੀ।
ਬਾਕੀ ਨਾੜਾਂ ਨੂੜਾਂ ਬਹੁਤ ਅੱਗੇ ਵਿਖਾਓ ਮਾੜਾ ਜਿਹਾ।
ਓਨਾ ਹੀ ਲੇਵਾ ਅੱਗੇ ਆ ਜੀ, ਓਨਾ ਹੀ ਪਿੱਛੇ ਆ ਜੀ। ਆਹ ਵੇਖੋ ਜੀ, ਅੱਗੇ ਦਾ ਨਾੜਾਂ ਨੂੜਾ ਲੇਵੇ ਦੀਆਂ ਫੁੱਲ ਗੂਠੇ ਵਰਗੀਆਂ ਮੋਟੀਆਂ ਨਾੜਾਂ, ਨਾੜਾਂ ਨਾਲ ਮੜਿਆ ਪਿਆ ਲੇਵਾ ਜੀ ਦੁੱਧ ਵਾਲੀਆਂ ਨਾਲ।
ਆ ਨਾੜਾਂ ਨਾਲ ਮੜੀ ਪਈ ਹੈ ਜਮਾਂ ਵੈੜ।
ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ। ਆਹ ਕਬਹਿਣੀ ਦੇ ਪਾਸੇ ਵੇਖ ਲਓ ਜੀ, ਚਾਰ ਚੁਫੇਰੇ ਲੇਵਾ ਪੂਰਾ ਫਸਮਾ ਫਿੱਟ ਲੇਵਾ ਜੀ। ਨਾੜਾਂ ਨੂੜਾਂ ਬਹੁਤ ਸੋਹਣੀਆਂ ਮੋਟੀਆਂ ਦੁੱਧ ਵਾਲੀਆਂ। ਤੇ ਵਿਖਾ ਦਿਓ ਜੀ ਤੋਰ ਕੇ।
ਬਾਕੀ ਬਰੀਡ ਕੁਆਲਿਟੀ ਬਹੁਤ ਆ ਵੈੜ ਦੀ।
ਬਰੀਡ ਵਾਲੀ ਵਹਿੜ ਆ, ਦੁੱਧ ਵਾਲੀ ਆ। ਬਾਕੀ ਇਹ ਗਾਂ ਦਾ ਦੁੱਧ ਵੀ ਸੰਘਣਾ ਹੁੰਦਾ ਜੀ। ਕਰ ਲਓ ਜੀ ਤੋਰ ਚਾਲ ਚੈੱਕ ਕਰਮ ਵਾਲੀ ਦੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ। ਤਸੱਲੀ ਪਰਖ ਤੁਸੀਂ ਆਪ ਕਰਨੀ ਆ ਬਾਈ ਜੀ। ਕੱਦ ਕਾਠ ਵਾਲੀ ਵਹਿੜ ਆ, ਸੋਹਣੀ ਸੁਨੱਖੀ ਉੱਚੀ ਲੰਮੀ ਵਹਿੜ ਆ ਪੂਰੀ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਬਾਈ ਜੀ। ਚੰਗੀ ਵਹਿੜ ਆ ਬਾਈ ਜੀ, ਜਰਸੀ ਦਾ ਵੱਛਾ ਮਗਰ ਇਹਦੇ। ਮੋੜ ਲਓ ਜੀ। ਲਓ ਬਾਈ ਜੀ, ਇਹ ਸੂਈ ਅੱਜ ਹੀ ਆ ਵਿਚਾਰੀ। ਚੱਲ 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 ਚੱਲ। ਬੱਚੇ ਦਾ ਲਾਲਚ ਕਰਦੀ ਨਾ ਥੋੜਾ ਜਿਹਾ ਤੁਰਨ ਤੋਂ, ਤਾਂ ਕਰਦੀ ਹੈ। ਲਓ ਬਾਈ ਜੀ, ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਬਾਈ ਜੀ। ਕੱਦ ਕਾਠ ਵਾਲੀ ਆ, ਸੋਹਣੀ ਸੁਨੱਖੀ ਆ। ਚਾਰੇ ਥਣ ਪੂਰੇ ਗੈਪ 'ਚ, ਚਾਰਾਂ ਚੁੰਡਾਂ ਤੇ ਪੀੜ੍ਹੀ ਦੇ ਪਾਵੇ ਨੂੰ ਕੱਲਾ ਕੱਲਾ ਥਣ ਲੱਗਿਆ ਬਾਈ।
ਅੱਗੇ ਥੋੜੀ ਖੁੱਲੀ ਹੈ ਜੀ ਨਾ, ਤਾਂ ਕਰਕੇ
ਹਾਂਜੀ, ਖੁੱਲੀ ਆਈ ਕਰਕੇ ਰੱਸੇ ਨਾਲ ਬਾਈ ਜੀ ਨਹੀਂ ਤੁਰਨਾ ਆਉਂਦਾ, ਫਾਰਮ ਦੇ ਵਿੱਚ ਵਿਚਾਰੀ ਖੁੱਲੀ ਰਹੀ ਆ। ਲੈ ਚੱਲੋ ਜੀ ਘਰ ਨੂੰ, ਤੁਰ ਪੂਗੀ ਬੱਚੇ ਮਾਰੀ। ਲਓ ਜੀ, ਕਰੋ ਜੀ ਚੈੱਕ। ਬੱਚੇ ਨੂੰ ਛੱਡ ਕੇ ਦੂਰ ਜਾਣ ਨੂੰ ਨਹੀਂ ਜੀ ਕਰਦਾ ਕੱਲੀ ਦਾ। ਸੋਹਣੀ ਸੁਨੱਖੀ ਆ, ਤੋਰਾ ਤਾਰਾ ਬਹੁਤ ਚੰਗਾ ਜੀ। ਮੂੰਹ ਮੱਥੇ ਦੀ ਫੇਸ ਕੁਆਲਿਟੀ ਵੀ ਪੂਰੀ ਸੋਹਣੀ ਆ, ਸੁਨੱਖੀ ਆ। ਤੇ ਕੀ ਜਾਇਜ਼ ਡਿਮਾਂਡ ਆ ਬਾਈ ਜੀ ਇਹਦੀ?
ਇਹਦਾ 75,000 ਰੁਪਈਆ ਬਾਈ ਜੀ।
ਹੋ ਜੂ ਮਾਣ ਤਾਨ ਮੌਕੇ ਤੇ ਜੀ?
ਮਾਨਤਾਨ ਕਰ ਦਾਂਗੇ ਜੀ।
ਲਓ ਬਾਈ ਜੀ, 75,000 ਰੁਪਈਆ ਬਾਈ ਜੀ ਨੇ ਮੁੱਲ ਕੀਤਾ, ਮੌਕੇ ਤੇ ਮਾਣ ਤਾਨ ਹੋ ਜੂਗਾ। ਤੇ ਮੋਬਾਈਲ ਨੰਬਰ ਦੱਸ ਦਿਓ ਜੀ ਆਪਣਾ।
8847601402।
ਇੱਕ ਵਾਰੀ ਫਿਰ ਦੱਸ ਦਿਓ ਜੀ।
8847601402।
ਲਓ ਬਾਈ ਜੀ, ਮੋਬਾਈਲ ਨੰਬਰ ਤੁਹਾਡਾ ਦੱਸਤਾ ਬਾਈ ਜੀ ਨੇ, ਸਕਰੀਨ ਤੇ ਚੱਲੂਗਾ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰਿਓ। ਵੀਡੀਓ ਸੋਹਣੀ ਲੱਗੇ ਬਾਈ ਜੀ, ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ, ਅੱਗੇ ਵਾਸਤੇ ਤੁਹਾਡੇ ਤੱਕ ਵੀਡੀਓ ਪਹੁੰਚ ਸਕਣ। ਵੀਡੀਓ ਵੇਖਣ ਲਈ ਧੰਨਵਾਦ ਜੀ।